ਵਾਹਿਗੁਰੂ ਜੀ ਦੀ ਨਿਕਟਤਾ ਜਿਨ੍ਹਾਂ ਨੂੰ ਹਮੇਸ਼ਾ ਮਹਿਸੂਸ ਹੁੰਦੀ, ਮਹਾਰਾਜ ਕਹਿੰਦੇ, ਔਗਣ ਨੇੜੇ ਨਹੀਂ ਆਉਂਦੇ। ਇੱਕ ਗੱਲ ਗੁਰੂ ਪਿਆਰਿਓ ਯਾਦ ਰੱਖ ਲਈਏ, ਅਸੀਂ ਮਨੁੱਖ ਕਹਾਉਣ ਵਾਲੇ ਆ ਨਾ ਜਿਹੜੇ, ਸਾਨੂੰ ਵਾਹਿਗੁਰੂ ਜੀ ਨੇ ਹੋਰ ਬਹੁਤ ਸਾਰੀਆਂ ਦਾਤਾਂ ਦਿੱਤੀਆਂ। ਇਹ ਸਰੀਰ ਤੇ ਦਿੱਤਾ ਹੀ ਹੈ, ਇਹਦੇ ਵਿੱਚ ਆਪਣੀ ਜੋਤ ਵੀ ਟਿਕਾਈ ਹੈ ਸਾਰਿਆਂ ਅੰਦਰ। ਜਿਹੜਾ ਬਚਨ ਪੜ੍ਹਦੇ ਹਾਂ, ਸਭ ਮਹਿ ਜੋਤ ਜੋਤ ਹੈ ਸੋਏ, ਸਭ ਮਹਿ ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਉਸ ਜੋਤ ਕਰਕੇ ਅਸੀਂ ਜਿਉਂਦੇ ਨਜ਼ਰ ਆਉਂਦੇ ਹਾਂ। ਜੋਤ ਕਰਕੇ ਹੀ ਸਾਡਾ ਜੀਵਨ ਦੇ ਵਿੱਚ ਇਹ ਹਰਕਤ, ਬੋਲਣਾ, ਚਾਲਣਾ, ਖਾਣਾ, ਪੀਣਾ, ਇਹ ਜਿਹੜੇ ਸਾਹ ਲੈਣੇ, ਉਸ ਜੋਤ ਦੀ ਸ਼ਕਤੀ ਕੰਮ ਕਰਦੀ ਹੈ ਅੰਦਰ, ਸਮਰੱਥਾ ਕੰਮ ਕਰਦੀ। ਜਿਸ ਦਿਨ ਉਹ ਜੋਤ ਇਸ ਸਰੀਰ ਵਿੱਚੋਂ ਖਿੱਚੀ ਜਾਣੀ ਹੈ, ਸਰੀਰ ਦੀ ਗਤੀ, ਹਰਕਤ ਬੰਦ ਹੋ ਜਾਣੀ ਹੈ। ਮਹਾਰਾਜ ਕਹਿੰਦੇ, ਇਹ ਸਰੀਰ ਵਿੱਚ ਜਿੱਥੇ ਵਾਹਿਗੁਰੂ ਜੀ ਨੇ ਆਪਣੀ ਜੋਤ ਟਿਕਾਈ ਹੈ, ਉੱਥੇ ਨਾਲ ਹੀ ਬੜੇ ਹੈਰਾਨ ਕੁਨ ਕੌਤਕ ਇਹ ਕੀਤੇ ਨੇ, ਔਗਣ ਵੀ ਟਿਕਾਏ। ਇਸ ਦੇਹੀ ਅੰਦਰ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ। ਉਹ ਵੀ ਇੱਥੇ ਹੀ ਹੈ। ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੈ ਪੁਕਾਰ। ਇਹ ਇਸੇ ਸਰੀਰ ਦੀ ਖੇਡ ਮਹਾਰਾਜ ਨੇ ਰਚਾਈ ਹੈ। ਫਿਰ ਗੁਰੂਦੇਵ ਕਹਿੰਦੇ ਹੈ, ਇਸੇ ਸਰੀਰ ਵਿੱਚ ਹੀ ਸੱਚੇ ਪਾਤਸ਼ਾਹ ਸਿਰਜਣਹਾਰ ਜੀ ਨੇ ਸਾਨੂੰ ਬੁੱਧੀ ਦਿੱਤੀ ਹੈ, ਸਮਝ ਦਿੱਤੀ ਹੈ, ਮੱਤ, ਸੁਣਨ ਦੀ ਸ਼ਕਤੀ ਦਿੱਤੀ, ਬੋਲਣ ਦੀ ਸ਼ਕਤੀ ਦਿੱਤੀ ਹੈ, ਦੇਖਣ ਦੀ ਸ਼ਕਤੀ ਦਿੱਤੀ ਹੈ, ਵਿਚਾਰਨ ਦੀ ਸ਼ਕਤੀ ਦਿੱਤੀ ਹੈ, ਇਹ ਹੱਥ ਪੈਰਾਂ ਨਾਲ ਕਰਨ ਦੀ ਸ਼ਕਤੀ ਦਿੱਤੀ ਹੈ। ਫਿਰ ਮਹਾਰਾਜ ਇਸ ਤੋਂ ਵੀ ਅੱਗੇ ਚੱਲਦੇ ਹੈ, ਭੁੱਲਣ ਦੀ ਸ਼ਕਤੀ ਦਿੱਤੀ ਹੈ, ਯਾਦ ਰੱਖਣ ਦੀ ਸ਼ਕਤੀ ਦਿੱਤੀ ਹੈ। ਮੈਂ ਪਿੱਛੇ ਵੀ ਸੰਗਤ ਵਿੱਚ ਬੇਨਤੀ ਕਰਦਾ ਸੀ, ਕਦੀ ਬਾਣੀ ਨੂੰ ਵਿਚਾਰ ਕੇ ਪੜ੍ਹੀਏ ਨਾ, ਥੋੜ੍ਹਾ ਥੋੜ੍ਹਾ ਹੀ ਪੜ੍ਹੀਏ, ਭਾਵੇਂ ਇੱਕ ਸ਼ਬਦ ਹੀ ਰੋਜ਼ ਦਾ ਪੜ੍ਹੀਏ, ਸਹਿਜ ਪਾਠ ਰੱਖ ਕੇ, ਆਪ ਸਹਿਜ ਪਾਠ ਰੱਖ ਕੇ ਭਾਵੇਂ ਇੱਕ ਸ਼ਬਦ ਪੜ੍ਹੀਏ, ਵਿਚਾਰ ਸਹਿਤ, ਅਰਥਾਂ ਸਹਿਤ, ਬੜੇ ਬਿਸਮਾਦੀ ਨਤੀਜੇ ਨਿਕਲਦੇ ਆ। ਸ਼ਿਕਵੇ ਮੁੱਕਦੇ ਜਾਂਦੇ ਆ। ਇੰਨਾ ਕੁਛ ਸੱਚੇ ਪਾਤਸ਼ਾਹ ਨੇ ਦਿੱਤਾ, ਜਿਹਨੂੰ ਮਹਾਰਾਜ ਕਹਿੰਦੇ, ਤੂੰ ਅਣਮੰਗਿਆ ਦਾਨ ਦੇ। ਇਹ ਅਣਮੰਗਿਆ ਦਾਨ ਹੈ, ਸਾਡੀ ਮਰਜ਼ੀ ਨਾਲ ਨਹੀਂ ਸਾਨੂੰ ਮਿਲਿਆ।
ਜਦੋਂ ਮਾਤ ਗਰਭ ਵਿੱਚ ਆਏ ਸੀ, ਸਾਨੂੰ ਤੇ ਇਹ ਵੀ ਨਹੀਂ ਸੀ ਪਤਾ ਇਹ ਸਰੀਰ ਦੀ ਬਣਤਰ, ਸਾਨੂੰ ਪੁੱਛਿਆ ਵੀ ਨਹੀਂ ਸੀ ਗਿਆ, ਤੈਨੂੰ ਭੇਜੀਏ ਕਿ ਨਾ ਭੇਜੀਏ ਸੰਸਾਰ 'ਚ, ਮਨੁੱਖ ਬਣਾ ਕੇ ਭੇਜੀਏ, ਇਸਤਰੀ ਬਣਾ ਕੇ ਭੇਜੀਏ, ਪੁਰਸ਼ ਬਣਾ ਕੇ ਭੇਜੀਏ, ਅਮੀਰ ਦੇ ਘਰ ਭੇਜੀਏ, ਗਰੀਬ ਦੇ ਘਰ ਭੇਜੀਏ, ਕਰੂਪ ਬਣਾ ਕੇ ਭੇਜੀਏ, ਸੋਹਣਾ ਬਣਾ ਕੇ ਭੇਜੀਏ, ਕੁਛ ਨਹੀਂ ਸੀ ਪੁੱਛਿਆ। ਬਸ ਸੱਦੇ ਆਵੈਂ, ਉਹਦੇ ਸੱਦੇ ਤੇ ਆ ਗਏ ਇੱਥੇ। ਵਾਹਿਗੁਰੂ, ਘੱਲੇ ਆਵੈਂ, ਉਹਦੇ ਭੇਜੇ ਆ ਗਏ। ਪਰ ਜੋ ਕੁਝ ਮਿਲਿਆ, ਉਹ ਦਾਤ ਰੂਪ ਦੇ ਵਿੱਚ ਮਿਲਿਆ। ਜਿਨ੍ਹਾਂ ਕੋਲ ਨਹੀਂ ਹੈਗੀ, ਦੇਖਣ ਸ਼ਕਤੀ ਨਹੀਂ ਹੈਗੀ, ਉਹਨਾਂ ਦੀ ਮਰਜ਼ੀ ਨਹੀਂ ਚੱਲੀ ਉੱਥੇ। ਸੁਣਨ ਸ਼ਕਤੀ ਨਹੀਂ ਹੈਗੀ, ਬੋਲਣ ਸ਼ਕਤੀ ਨਹੀਂ ਹੈਗੀ, ਜਿਹਨੂੰ ਅਸੀਂ ਗੂੰਗੇ ਬੋਲੇ ਆ। ਕਈਆਂ ਦੇ ਸਰੀਰ ਦੇ ਵਿੱਚ ਬਣਤਰ ਵਿੱਚ ਫਰਕ, ਮਰਜ਼ੀ ਨਹੀਂ। ਇਹ ਦਾਤਾਂ ਨੇ। ਮਹਾਰਾਜ ਕਹਿੰਦੇ, ਹੁਣ ਜਿਹੜੀ ਇਹ ਮੱਤ ਦਿੱਤੀ ਹੈ ਨਾ, ਇਸ ਮੱਤ ਦੇ ਰਾਹੀਂ ਇਹ ਸਮਝਣਾ ਹੈ ਕਿ ਇਹ ਜਿਹੜੀਆਂ ਦਾਤਾਂ ਮਿਲੀਆਂ, ਇਹਨੂੰ ਵਰਤਣਾ ਕਿਵੇਂ ਹੈ। ਬਸ ਮਹਾਰਾਜ ਕਹਿੰਦੇ, ਇਹੋ ਹੀ ਗੁਰਮੁਖ ਬਣਨ ਦੀ, ਗੁਰਸਿੱਖ ਬਣਨ ਦੀ, ਗੁਰੂ ਕੋਲ ਆਉਣ ਦੀ ਮਹਿਮਾ ਹੈ। ਇੱਥੇ ਆਉਂਦੇ ਹਾਂ, ਸਾਨੂੰ ਨਹੀਂ ਪਤਾ ਸਾਡੇ ਲਈ ਬੁਰਾ ਕੀ ਹੈ, ਭਲਾ ਕੀ ਹੈ, ਯੋਗ ਕੀ ਹੈ, ਅਯੋਗ ਕੀ ਹੈ। ਅਸੀਂ ਤੇ ਬਿਨਾਂ ਸੋਚੇ ਸਮਝੇ ਬਸ ਸਵੇਰ ਤੋਂ ਲੈ ਕੇ ਰਾਤ ਸੌਣ ਤੱਕ ਜੋ ਕੁਝ ਕਰੀ ਜਾਂਦੇ ਹਾਂ, ਪਤਾ ਹੀ ਨਹੀਂ ਲੱਗਦਾ ਇਹਦੇ ਵਿੱਚੋਂ ਕੀ ਨਿਕਲ ਰਿਹਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਦਵੈਸ਼, ਨਿੰਦਿਆ, ਚੁਗਲੀ, ਚੱਲੀ ਜਾਂਦਾ। ਇਹਨਾਂ ਵਿਕਾਰੀ ਬਿਰਤੀਆਂ ਦੇ ਅਧੀਨ ਬੇਸੰਜਮੇ ਹੋ ਕੇ, ਲਾਪਰਵਾਹ ਹੋ ਕੇ, ਅਵੇਸਲੇ ਹੋ ਕੇ, ਆਲਸੀ ਹੋ ਕੇ ਚੱਲੀ ਜਾਂਦੇ ਆ। ਫਿਰ ਇਹਦੇ ਮਾੜੇ ਨਤੀਜੇ ਵੀ ਨਿਕਲਦੇ ਆ, ਫਿਰ ਪਛਤਾਉਂਦੇ ਵੀ ਆ, ਸ਼ਰਮਿੰਦੇ ਵੀ ਹੁੰਦੇ ਆ। ਇੱਥੇ ਆ ਕੇ ਮਾਫੀਆਂ ਮੰਗਣ ਵਾਲੇ ਪਾਸੇ ਵੀ ਤੁਰ, ਪਰ ਇਹ ਬਿਰਤੀਆਂ ਫੇਰ ਸਾਡੀ ਮੱਤ ਤੇ ਹਾਵੀ ਹੋ ਕੇ ਸਾਡੀ ਮੱਤ ਤੇ ਪਰਦਾ ਪਾ ਦਿੰਦੀਆਂ। ਮਨ ਜਿਹੜਾ ਹੈ, ਉਹ ਫੇਰ ਸਾਨੂੰ ਉਧਰ ਹੀ ਕੁਰਾਹੇ ਬੇਸੰਜਮੇ ਪਾਸੇ ਭੁੱਲ ਜਾਂਦੇ ਆ। ਔਰ ਸਾਡੇ ਜੀਵਨ ਦੀ ਇਹ ਬੜੀ ਤਰਾਸਦੀ ਹੈ। ਜੋ ਕੁਝ ਭੁੱਲਣਾ ਹੈ, ਉਹ ਤੇ ਨਹੀਂ ਭੁੱਲਦੇ, ਜੋ ਕੁਝ ਚੇਤੇ ਰੱਖਣਾ ਹੈ, ਉਹ ਤੇ ਨਹੀਂ ਚੇਤੇ ਰੱਖਦੇ, ਉਲਟਾ ਹੁੰਦਾ। ਸਾਲਾਂ ਬੱਧੀ ਕਿਸੇ ਨੇ ਮਾੜੀ ਗੱਲ ਕਹਿ ਤੀ ਤੇ ਉਹ ਸਾਰੀ ਜ਼ਿੰਦਗੀ ਨਹੀਂ ਭੁੱਲਦੀ। ਨੇ ਫਲਾਣੇ ਵੇਲੇ ਮੈਨੂੰ ਇਹ ਆਖਿਆ ਸੀਗਾ, ਉਹਨੇ ਇਹ ਮੇਰੇ ਨਾਲ ਕੀਤਾ ਸੀਗਾ। ਅੰਦਰ ਵਿਸ ਘੋਲੀ ਜਾਂਦੇ ਆ। ਪਰ ਮਹਾਰਾਜ ਕਹਿੰਦੇ, ਜਿਹੜੀ ਯਾਦ ਰੱਖਣ ਵਾਲੀ ਗੱਲ ਹੈ, ਉਹ ਨਹੀਂ ਚੇਤੇ ਰਹਿੰਦੀ। ਗੁਰੂ ਨੇ ਆਖਿਆ, ਸਾਂਝ ਕਰੀਜੈ ਗੁਣਹ ਕੇਰੀ, ਛੋੜ ਅਵਗਣ ਚੱਲੀਐ। ਸਾਰਾ ਦਿਨ ਦੂਜਿਆਂ ਦੀਆਂ ਬੁਰਾਈਆਂ ਕਰੀ ਜਾਣ, ਔਗਣ ਫੋਲੀ ਜਾਣੇ ਤੇ ਇਹੀ ਦੇਖੀ ਜਾਣ, ਆਦਤ ਪੈ ਗਈ ਹੁਣ। ਅੱਜ ਬੈਠੇ ਹਾਂ ਗੁਰਮੁਖਾਂ ਦੀ ਯਾਦ ਵਿੱਚ, ਮੈਂ ਬੇਨਤੀ ਕਰਨੀ ਚਾਹੁੰਦਾ, ਸਾਡੀਆਂ ਮਾਵਾਂ ਦਾ ਇਹੀ ਹਾਲ ਹੋ ਗਿਆ, ਬੱਚੀਆਂ ਦਾ ਇਹੀ ਹਾਲ ਹੋ ਗਿਆ। ਬੱਚਿਆਂ ਦੇ ਅੰਦਰ ਉਹ ਜਿਹੜੀ ਵਾਹਿਗੁਰੂ ਜੀ ਨੇ ਮੱਤ ਦੀ ਦਾਤ ਦਿੱਤੀ ਹੈ ਨਾ, ਚੇਤਾ ਸ਼ਕਤੀ ਦਿੱਤੀ ਹੈ, ਅਸੀਂ ਉਹਦਾ ਸਤਿਆਨਾਸ਼ ਪਹਿਲੇ ਦਿਨ ਤੋਂ ਹੀ ਕਰਨਾ ਸ਼ੁਰੂ ਕਰ ਦਿੰਦੇ ਹਾਂ। ਬੈਠੇ ਹੋ ਤੁਸੀਂ, ਘਰਾਂ ਵਿੱਚ ਇਹੀ ਚੱਲ ਰਿਹਾ। ਦੇਖੋ ਜੀ, ਉਹ ਬੱਚਾ ਰੋਟੀ ਖਾ ਰਿਹਾ, ਦੁੱਧ ਪੀ ਰਿਹਾ ਤੇ ਉਹਦੇ ਹੱਥ 'ਚ ਮੋਬਾਈਲ ਦਿੱਤਾ ਹੋਇਆ। ਜਾਂ ਵੀ ਇਹ ਕਿਉਂ ਕਰਦੇ ਹੋ ਤੁਸੀਂ? ਜੀ ਰੋਟੀ ਨਹੀਂ ਖਾਂਦੇ ਨਿਆਣੇ, ਕੀ ਕਰੀਏ ਹੁਣ? ਅਰੇ ਭਾਈ, ਤੁਹਾਡੀ ਮਮਤਾ ਕਿੱਥੇ ਗਈ? ਮਾਂ ਤੇ ਤੁਹਾਨੂੰ ਵਾਹਿਗੁਰੂ ਜੀ ਨੇ ਆਪਣੇ ਹੁਕਮ ਵਿੱਚ ਬਣਾਤਾ ਸੀ, ਧਰਮੀ ਮਾਂ ਤੇ ਤੁਸੀਂ ਆਪ ਬਣਨਾ ਸੀ, ਸਿੱਖ ਮਾਂ ਤੇ ਤੁਸੀਂ ਬਣਨਾ ਸੀ। ਇਹੋ ਹੀ ਕਮਾਈ ਸੀ ਆਪਣੀ ਗਰਭ ਅਵਸਥਾ ਤੋਂ ਹੀ ਗੁਰੂ ਦੇ ਸ਼ਬਦ ਦਾ ਅਭਿਆਸ, ਕੋਈ ਬਾਣੀ ਦੀ ਤੁਕ, ਕੋਈ ਸਿਮਰਨ ਵਾਸਤੇ ਚੁਣਿਆ ਹੋਇਆ ਕੋਈ ਵੀ ਸ਼ਬਦ, ਭਾਵੇਂ ਉਹ ਸਤਨਾਮ, ਭਾਵੇਂ ਵਾਹਿਗੁਰੂ, ਭਾਵੇਂ ਹਰੀ, ਭਾਵੇਂ ਰਾਮ, ਜੋ ਵੀ ਚੰਗਾ ਲੱਗਦਾ। ਸਾਡੇ ਤੇ ਕੋਈ ਸਿਰ ਨਾਨਕ ਲੋਕਾਂ ਪਾਂਵ ਹੈ, ਬਲਿਹਾਰੀ ਜਾਉ। ਜੇ ਗੁਰੂ ਜੀ ਨੂੰ ਯਾਦ ਕਰਨ ਵਾਲਾ, ਵਾਹਿਗੁਰੂ ਜੀ ਦੇ ਗੁਣਾਂ ਤੇ ਆਧਾਰਿਤ ਕੋਈ ਸ਼ਬਦ, ਉਹ ਮਾਤ ਗਰਭ ਤੋਂ ਸ਼ੁਰੂ ਹੋ ਜਾਣਾ ਚਾਹੀਦਾ। ਤੇ ਫਿਰ ਮਾਂ ਦੀ ਗੋਦ ਵਿੱਚ ਜਦੋਂ ਬੱਚਾ ਹੱਸਦਾ ਖੇਡਦਾ, ਉਹਨੂੰ ਆਪਣੇ ਸਰੀਰ ਦਾ ਦੁੱਧ ਪਿਆਉਂਦੇ, ਖੁਰਾਕ ਦਿੰਦੇ, ਤੇ ਉਸ ਖੁਰਾਕ ਦੇ ਵਿੱਚ ਉਹ ਸਿਮਰਨ ਜਾਵੇ ਨਾਲ, ਵਾਹਿਗੁਰੂ ਦੀ ਯਾਦ ਜਾਵੇ। ਉਹਨੇ ਸੰਸਕਾਰ ਬਣਾਉਣਾ ਹੈ। ਉਹਨੇ ਉਸ ਮੱਤ ਨੂੰ, ਉਸ ਚੇਤਾ ਸ਼ਕਤੀ ਨੂੰ ਵਾਹਿਗੁਰੂ ਜੀ ਨੂੰ ਚੇਤੇ ਕਰਨ ਵਾਲੇ ਪਾਸੇ ਰੁਚਿਤ ਕਰਨਾ। ਤੁਸੀਂ ਫੜਾ ਤੇ ਮੋਬਾਈਲ, ਜਿੱਥੇ ਡਿਸ਼ੂੰ ਡਿਸ਼ੂੰ ਜਾਂ ਇੱਧਰ ਉੱਧਰ ਬਸ ਹੋਰ ਆਹੀ ਦੇਖਣਾ। ਤੇ ਹੁਣ ਉਹ ਕੋਈ ਰੋਟੀ ਥੋੜ੍ਹਾ ਖਾ ਰਿਹਾ, ਰੋਟੀ ਦੇ ਨਾਲੋਂ ਜਿਹੜਾ ਡਿਸ਼ੂੰ ਡਿਸ਼ੂੰ ਖਾ ਰਿਹਾ, ਜਿਹੜਾ ਉਹ ਕਾਰਟੂਨ ਖਾ ਰਿਹਾ, ਉਹ ਉਹਦੀ ਚੇਤਾ ਸ਼ਕਤੀ ਤੋਂ ਸੰਸਕਾਰ ਬਣ ਰਿਹਾ।
ਫਿਰ ਕੱਲ੍ਹ ਨੂੰ ਤੁਸੀਂ ਕਹੋ ਜੀ ਬੱਚੇ ਤੇ ਗੁਰਦੁਆਰੇ ਨਹੀਂ ਆਉਂਦੇ ਜੀ, ਬੱਚੇ ਤੇ ਸੰਗਤ ਵਿੱਚ ਨਹੀਂ ਆਉਂਦੇ ਜੀ, ਬੱਚੇ ਬਾਣੀ ਨਹੀਂ ਪੜ੍ਹਦੇ। ਉਹ ਭਾਈ, ਤੁਸੀਂ ਸੰਸਕਾਰ ਕਿਸ ਤਰ੍ਹਾਂ ਦਿੱਤੇ? ਉਹਨਾਂ ਦੀ ਚੇਤਾ ਸ਼ਕਤੀ 'ਚ ਕੀ ਪਾਇਆ? ਅੱਜ ਲੋੜ ਇਸ ਗੱਲ ਦੀ ਹੈ। ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਚੇਤੇ ਆਉਂਦਾ ਹੈ ਨਾ, ਉਹਨਾਂ ਦੇ ਅੰਦਰ ਵਿਕਾਰਾਂ ਦੀ ਮੈਲ ਨਹੀਂ ਰਹਿੰਦੀ, ਤੇ ਜੇ ਵਿਕਾਰਾਂ ਦੀ ਮੈਲ ਨਹੀਂ ਹੈ ਤੇ ਫਿਰ ਉਹਨਾਂ ਦੇ ਮੁਖਾਰਬਿੰਦ ਤੇ ਉਹਨਾਂ ਗੁਣਾਂ ਦਾ ਉਜਲਾਪਣ, ਪਵਿੱਤਰਤਾ। ਉਹ ਜਿਹੜਾ ਸੱਚੇ ਪਾਤਸ਼ਾਹ ਕਹਿੰਦੇ ਆ ਨਾ, ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ, ਤੇ ਨੇਹ ਲੱਗਾ ਰੱਬ ਸੇਤੀ। ਰੰਗ ਹੱਸੈ ਰੰਗ ਰੋਵੈ ਚੁੱਪ ਭੀ ਕਰ ਜਾਹੇ, ਪਰਵਾਹ ਨਾਹੀ ਕਿਸੈ ਕੇਰੀ। ਬਾਝ ਸੱਚੇ ਨਾਇਆ। ਜਿਨ੍ਹਾਂ ਦੀ ਯਾਦ ਵਿੱਚ ਬੈਠੇ ਆ ਨਾ, ਮੈਂ ਨਹੀਂ ਉਹਨਾਂ ਨੂੰ ਕਦੀ ਬਹੁਤ ਕੀਮ ਖਾਬ ਵਾਲੇ, ਕੋਈ ਸਿਲਕੀ ਚੋਲੇ, ਕੋਈ ਬਹੁਤ ਕੀਮਤੀ ਵਸਤਰਾਂ ਵਿੱਚ ਜਾਂ ਐਨ ਆਪਣੇ ਆਪ ਨੂੰ ਠਾਠ ਬਾਠ ਵਿੱਚ ਤੁਸੀਂ ਵੀ ਸਾਰਿਆਂ ਨੇ ਦੇਖੇ ਹੋਣੇ। ਪਛਾਣ ਹੀ ਨਹੀਂ ਸੀ ਸਕਦਾ ਕੋਈ। ਜੇ ਸਧਾਰਨ ਨਾ ਕਿਸੇ ਨੂੰ ਪਤਾ ਵੀ ਇਹ ਕੌਣ ਹੈ, ਤੇ ਬਾਬਾ ਸੰਤੋਖ ਸਿੰਘ ਹੋਰਾਂ ਦੀ ਪਛਾਣ ਨਹੀਂ ਸੀ ਹੁੰਦੀ ਵੀ ਇਹੀ ਉਹ ਗੁਰਮੁਖ ਰੂਹ ਹੈ ਜਿਹਦੇ ਮੁਖਾਰਬਿੰਦ ਤੋਂ ਨਿਕਲੇ ਬਚਨ ਸੱਤ ਹੁੰਦੇ ਹੈ, ਜਿਹਦੀ ਸੁਰਤੀ ਬਿਰਤੀ ਵਿੱਚ ਹਮੇਸ਼ਾ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਸਾਹਿਬ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਦਾ ਪਹਿਰਾ ਚੱਲਦਾ ਰਹਿੰਦਾ। ਉਹ ਮਹਾਰਾਜ ਕਹਿੰਦੇ ਨੇ, ਜਾ ਕੈ ਸਿਮਰਨ ਮੁਖ ਉਜਲਾਰੇ, ਤੁਹਾਡਾ ਵੀ ਮੁਖ ਉਜਲਾ ਹੋ ਜਾਂਦਾ ਹੈ ਜਦੋਂ ਤੁਸੀਂ ਉਜਲੇ ਮੁਖ ਵਾਲਿਆਂ ਦੀ ਸੰਗਤ ਕਰਦੇ ਹੋ। ਤੁਹਾਡੇ ਵੀ ਅੰਦਰ ਦੀ ਵਿਕਾਰਾਂ ਦੀ ਮੈਲ ਮੁੱਕਣ ਲੱਗਦੀ ਹੈ। ਤੁਹਾਨੂੰ ਵਿਕਾਰ ਛੱਡਣੇ ਨਹੀਂ ਪੈਂਦੇ। ਜਦੋਂ ਗੁਣ ਚੇਤੇ ਵਿੱਚ ਆਉਂਦੇ ਨੇ, ਧਿਆਨ ਉੱਥੇ ਜਾਂਦਾ ਹੈ, ਵਿਕਾਰ ਆਪੇ ਛੁੱਟਦੇ ਨੇ। ਰਹਿਤ ਰਹਿਤ ਰਹਿ ਜਾਹੇ ਵਿਕਾਰਾ, ਗੁਰ ਪੂਰੇ ਕੈ ਸ਼ਬਦ ਅਪਾਰਾ। ਆਪੇ ਹੀ ਮਹਾਰਾਜ ਕਹਿੰਦੇ ਘਟਦੇ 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 ਘਟ ਜਾਂਦੇ ਨੇ। ਜੇ ਤੁਸੀਂ ਗੁਰੂ ਦੀ ਬਾਣੀ ਦੇ ਆਧਾਰ ਤੇ ਗੁਰੂ ਦੇ ਪਿਆਰਿਆਂ ਦੀ ਸੰਗਤ ਕਰਦੇ ਆ, ਵਾਹਿਗੁਰੂ ਜੀ ਦਾ ਗੁਣਗਾਨ ਕਰਨ ਦੀ ਆਪਣੇ ਜੀਵਨ ਵਿੱਚ ਅਵਸਥਾ ਬਣਾ ਲਓ, ਫਿਰ ਮਹਾਰਾਜ ਕਹਿੰਦੇ ਤੁਹਾਨੂੰ ਸੁੱਖ ਲੈਣਾ ਨਹੀਂ ਪੈਂਦਾ, ਮਿਲ ਜਾਂਦਾ ਹੈ, ਕਿਉਂਕਿ ਵਾਹਿਗੁਰੂ ਜੀ ਤੁਹਾਨੂੰ ਫਿਰ ਆਪ ਬਖਸ਼ਿਸ਼ ਨਾਲ ਉਹੋ ਜਿਹੀ ਅਵਸਥਾ ਦੇ ਧਾਰਨੀ ਬਣਾ ਦਿੰਦੇ। ਮਹਾਰਾਜ ਬਚਨ ਕਰਦੇ, ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ, ਸ਼ਰਨ ਨਾਨਕ ਤਿਨ ਸਦ ਬਲਿਹਾਰੇ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ। ਮੈਨੂੰ ਯਾਦ ਹੈ ਆਪਣੇ ਜੀਵਨ ਦੀ ਉਹ ਘਟਨਾ, ਜਦੋਂ ਮੈਂ ਨਾਨਕ ਮੱਤਾ ਸਾਹਿਬ ਨੈਨੀਤਾਲ ਕਾਲਜ ਦੇ ਪ੍ਰਿੰਸੀਪਲ, ਸੰਨ 78 ਦੀਆਂ ਗੱਲਾਂ, 79 ਦੀਆਂ। ਅਜੇ ਇਹ ਅਸਥਾਨ ਹੋਂਦ ਵਿੱਚ ਨਹੀਂ ਸੀ ਹੈ। ਅਜੇ ਬਾਬਾ ਜੀ ਨੇ ਬਿਲਕੁਲ ਸ਼ੁਰੂ ਸ਼ੁਰੂ ਦੇ ਵਿੱਚ ਆ ਕੇ ਜੋਤੀ ਸਰੂਪ ਸਾਹਿਬ ਸੇਵਾ ਆਰੰਭੀ ਸੀ। ਵਿਦਿਆਰਥੀਆਂ ਨੂੰ ਮੈਂ ਲੈ ਕੇ ਪੰਜਾਬ ਦੀ ਯਾਤਰਾ ਵਾਸਤੇ ਆਇਆ। ਗੁਰਦੁਆਰਾ ਸਾਹਿਬ ਵੀ ਜੋਤੀ ਸਰੂਪ ਸਾਹਿਬ ਦਾ ਛੋਟੀ ਇਮਾਰਤ ਸੀ ਉਸ ਵੇਲੇ, ਇਮਾਰਤ ਛੋਟੀ ਸੀ, ਪੁਰਾਣੀ। ਮੇਰੇ ਨਾਲ ਵਿਦਿਆਰਥੀ ਸੀ ਤੇ ਮੈਂ ਨਮਸਕਾਰ ਕਰਕੇ ਬਾਹਰ ਨਿਕਲ ਰਿਹਾ ਤੇ ਬਾਬਾ ਜੀ ਬਾਹਰ ਬੈਠੇ। ਮੈਨੂੰ ਨਹੀਂ ਕਦੀ ਮਿਲੇ ਵੀ ਨਹੀਂ, ਕਦੀ ਮੇਲ ਮਿਲਾਪ ਸਾਡਾ ਨਹੀਂ ਹੋਇਆ। ਮੈਨੂੰ ਅੱਜ ਵੀ ਯਾਦ ਹੈ, ਮੋਢੇ ਤੇ ਇੱਥੇ ਪਰਨਾ ਰੱਖਿਆ ਹੋਇਆ ਸੀ। ਜਦੋਂ ਮੈਂ ਦੁਆਰ ਚੋਂ ਬਾਹਰ ਆਇਆ, ਮੈਨੂੰ ਇਸ਼ਾਰਾ ਕਰਕੇ ਮੋਢੇ ਤੋਂ ਪਰਨਾ ਲਾਹਿਆ ਤੇ ਉੱਤੇ ਸਾਫ਼ ਕਰਕੇ ਕਹਿੰਦੇ, "ਇੱਥੇ ਬੈਠ।" ਮੈਂ ਬੜਾ ਹੈਰਾਨ ਪਰੇਸ਼ਾਨ, ਇਹ ਕੌਣ ਸੱਜਣ ਨੇ? ਮੈਂ ਬੇਨਤੀ ਕੀਤੀ ਵੀ ਉਹਨਾਂ ਦੇ ਵਸਤਰਾਂ ਤੋਂ, ਉਹਨਾਂ ਦੇ ਪਹਿਰਾਵੇ ਤੋਂ ਨਹੀਂ ਸੀ ਕੋਈ ਪਛਾਣ ਸਕਦਾ, ਬਿਲਕੁਲ ਹੀ ਸਿੱਧਾ ਸਾਦਾ ਜਿਹਾ ਪਹਿਰਾਵਾ ਹੁੰਦਾ ਸੀ। ਮੈਨੂੰ ਹੈਰਾਨੀ ਜਿਹੀ ਹੋਈ ਵੀ ਮੈਂ ਜਾਣਦਾ ਨਹੀਂ ਇਹ ਕੌਣ ਸੱਜਣ ਨੇ ਮੈਨੂੰ ਜਿਹੜੇ ਬੁਲਾ ਕੇ ਕਹਿ ਰਹੇ ਵੀ ਕੋਲ ਇੱਥੇ, ਇੱਥੇ ਕਹਿ ਰਹੇ ਮੇਰੇ ਕੋਲ ਬੈਠੋ। ਪਰ ਚਲੋ, ਸ਼ਹੀਦਾਂ ਦੀ ਧਰਤੀ, ਗੁਰੂ ਦੇ ਦਰਬਾਰ ਚੋਂ ਬਾਹਰ ਵੀ ਕੋਈ ਗੁਰੂ ਕਾ ਸਿੱਖ ਹੈ। ਤੇ ਮੈਂ ਪਤਾ ਨਹੀਂ ਕਿਹੜਾ ਪ੍ਰਭਾਵ ਪਿਆ ਮੇਰੇ ਤੇ, ਮੈਂ ਝੱਕਦਾ ਝੱਕਦਾ ਕੋਲ ਬਹਿ ਗਿਆ। ਅੰਦਰ ਇਹੀ ਪਈ ਇਹ ਕੌਣ ਸੱਜਣ ਹੈ, ਮੈਨੂੰ ਕਿਉਂ ਬੁਲਾਇਆ ਇੱਥੇ, ਇੱਥੇ ਬੈਠਣ ਵਾਸਤੇ ਕਿਉਂ ਆਖਿਆ? ਚਲੋ, ਪਿਆਰ ਦੇ ਬਚਨ ਹੋਏ। ਮੈਨੂੰ ਕਹਿੰਦੇ, "ਅੱਜ ਜਾਣਾ ਨਹੀਂ ਤੁਸੀਂ, ਰਾਤ ਸਾਡੇ ਕੋਲ ਹੀ ਰਹਿਣਾ।" ਉਦੋਂ ਇੱਥੇ ਛੱਪਰ ਸੀ, ਛੋਟੇ ਛੋਟੇ ਬਣਾਇਆ ਹੋਇਆ। "ਇੱਥੇ ਹੀ ਰਹਿਣਾ," ਕਹਿੰਦੇ। ਮੈਂ ਬਹੁਤ ਹੈਰਾਨ ਹੋ ਗਈ। ਪ੍ਰੋਗਰਾਮ ਤੇ ਸੀ, ਗੁਰਦੁਆਰੇ ਦੀ ਯਾਤਰਾ ਅੱਗੇ ਜਾਣਾ ਸੀ ਤੇ ਇਹ ਕਹਿੰਦੇ ਨਹੀਂ ਜਾਣਾ।
ਰਾਤ ਲੰਗਰ ਪਾਣੀ ਛਕਿਆ, ਥੱਕੇ ਹੋਏ ਸੀ, 11 ਕੁ ਵੱਜ ਗਏ ਸਾਨੂੰ ਲੰਗਰ ਛਕਦੇ। ਤੇ ਕਹਿੰਦੇ, ਇੱਥੇ ਵੀ ਸਾਰੇ ਸੌਂ ਜਾਣਗੇ ਤੇ ਤੁਸੀਂ ਮੇਰੇ ਨਾਲ ਕਮਰੇ 'ਚ ਸੌਣਾ, ਸਾਡੇ ਵਾਲੇ ਕਮਰੇ 'ਚ। ਕਹਿੰਦੇ, ਮੈਂ ਤੁਹਾਨੂੰ ਮਹਾਰਾਜ ਦੀ ਹਜ਼ੂਰੀ 'ਚ ਦੱਸ ਰਿਹਾ, ਮੇਰੇ ਅੰਦਰ ਨਾ ਕੰਬਣੀ ਚੜ੍ਹੀ ਸੀ। ਇੱਕ ਤਾਂ ਮੈਂ ਥੱਕਿਆ ਟੁੱਟਿਆ। ਬਾਬਾ ਜੀ ਕਹਿੰਦੇ, ਇਹ ਗੁਰਮੁਖ ਪਿਆਰੇ ਕਹਿੰਦੇ ਸਾਡੇ ਨਾਲ ਹੀ ਕਮਰੇ 'ਚ ਸੌਣਾ। ਮੈਂ ਮਹਾਰਾਜ ਕੋਲ ਅਰਦਾਸ ਕੀਤੀ, ਸੱਚੇ ਪਾਤਸ਼ਾਹ, ਮੇਰੇ ਨਾਲ ਵਿਦਿਆਰਥੀ ਨੇ, ਜੇ ਮੇਰੇ ਕੋਲੋਂ ਅੰਮ੍ਰਿਤ ਵੇਲੇ ਉੱਠਿਆ ਨਾ ਗਿਆ, ਥੱਕਿਆ ਟੁੱਟਿਆ, ਤੇ ਕੀ ਇਹਨਾਂ ਦੇ ਮਨ ਤੇ ਕੀ ਪ੍ਰਭਾਵ ਪਏਗਾ, ਕੀ ਕਹਿਣਗੇ? ਮੇਰੀ ਲਾਜ ਰੱਖਿਓ ਸੱਚੇ ਪਾਤਸ਼ਾਹ, ਇਹ ਅੰਮ੍ਰਿਤ ਵੇਲੇ ਮੈਂ ਸਾਵਧਾਨ ਹੋ ਜਾਂ। ਗੁਰੂ ਪਿਆਰਿਓ, ਮੈਂ ਮਨ ਤੇ ਕੋ ਲੈ ਕੇ ਨਾ, ਇਸ ਗੁਰਸਿੱਖ ਨੇ ਮੈਨੂੰ ਆਪਣੇ ਇੱਥੇ ਬਿਠਾਇਆ, ਇੱਥੇ ਕਿਹਾ ਵੀ ਇੱਥੇ ਸੌਣਾ। ਮੇਰੀ 3 ਕੁ ਵਜੇ ਜਾਗ ਖੁੱਲ੍ਹ ਗਈ। ਤੇ ਜਦੋਂ ਜਾਗ ਖੁੱਲ੍ਹੀ ਨਾ, ਵਾਹਿਗੁਰੂ, ਮੇਰੇ ਆਖਰੀ ਸਵਾਸ ਤੱਕ ਮੈਨੂੰ ਉਹ ਭੁੱਲਣੇ ਨਹੀਂ ਪਲ। ਮੇਰੀ ਜਾਗ ਖੁੱਲ੍ਹੀ ਤੇ ਬਾਬਾ ਜੀ ਬੈਠੇ ਹੋਏ ਤੇ ਪੱਖਾ ਚੱਲ ਰਿਹਾ ਸੀ। ਰੋਮ ਰੋਮ ਕਰਕੇ ਮੈਂ ਕੰਬ ਗਿਆ। ਮਹਾਰਾਜ ਦੀ ਹਜ਼ੂਰੀ 'ਚ ਦੱਸ ਰਿਹਾ ਤੁਹਾਨੂੰ। ਸੱਚੇ ਪਾਤਸ਼ਾਹ, ਇਹ ਕੀ ਕੌਣ ਰੂਹ ਹੈ, ਇਹ ਕੀ ਹੈ, ਮੇਰਾ ਇਹਨਾਂ ਨਾਲ ਕੀ ਰਿਸ਼ਤਾ, ਇਹ ਕੀ ਖੇਡ ਕੀ ਹੈ, ਕੀ ਕਹਿਣਾ ਚਾਹੁੰਦੇ, ਮੈਨੂੰ ਕੀ ਦੇਖਿਆ? ਤੇ ਸੰਗਤਾਂ ਇਹਨਾਂ ਕੋਲ ਇੱਥੇ ਠਾਠਾਂ ਮਾਰਦੀਆਂ ਇੱਥੇ, ਤੇ ਮੈਨੂੰ ਕਮਰੇ 'ਚ ਸਵਾ ਕੇ ਤੇ ਆਪ ਉਹ ਅੱਜ ਵੀ ਮੇਰੀ ਸੁਰਤੀ ਬਿਰਤੀ 'ਚ ਉਹ ਪਲ ਨੇ। ਤੇ ਜਾਣ ਲੱਗਿਆਂ ਜਦੋਂ ਵਿਦਾ ਕੀਤਾ, ਸਰੋਪਾ ਦੇ ਕੇ, ਇੱਕ ਇੱਕ ਦੇ ਨੋਟ ਹੁੰਦੇ ਸੀਗੇ, ਉਹ ਝੋਲੀ ਪਾ ਕੇ ਮੇਰੇ ਕਹਿੰਦੇ, ਭੁੱਲਿਓ ਨਾ ਸਾਨੂੰ ਕਦੀ, ਭੁੱਲਿਓ ਨਾ। ਮੈਂ ਮਹਾਰਾਜ ਕੋਲ ਅਰਦਾਸ ਕੀਤੀ, ਪਾਤਸ਼ਾਹ, ਇਸ ਗੁਰਮੁਖ ਰੂਹ ਦਾ ਕਰਜ਼ਾ ਹੋ ਗਿਆ ਮੇਰੇ ਸਿਰ ਤੇ। ਇੰਨਾ ਪਿਆਰ, ਇੰਨੀ ਸੁੱਚੀ ਇਹ ਗੁਰਮੁਖਤਾਈ ਵਾਲੀ ਸਾਂਝ। ਔਰ ਸੱਚ ਜਾਣਿਓ, ਕਈ ਸਾਲ ਫੇਰ ਮੁਲਾਕਾਤ ਨਹੀਂ ਹੋਈ।
ਕੁਛ ਹਾਲਾਤ ਵਿਗੜ ਗਏ, ਅੰਡਰਗਰਾਉਂਡ ਹੋਣਾ ਪਿਆ, ਦੂਰ ਦੁਰਾਡੇ ਚਲੇ ਗਏ ਪੰਜਾਬੋਂ ਬਾਹਰ। ਫਿਰ ਚੇਤੇ ਵਿੱਚ ਜ਼ਰੂਰ ਰਿਹਾ ਭਈ ਕੋਈ ਗੁਰਮੁਖ ਰੂਹ ਮਿਲੀ ਸੀ, ਉਹਨੇ ਇੰਨਾ ਪਿਆਰ ਦਿੱਤਾ ਸੀ, ਇੰਨੀ ਅਸੀਸ ਦਿੱਤੀ ਸੀ, ਨਾਲ ਆਖਿਆ ਸੀ ਭੁੱਲਿਓ ਨਾ, ਤੇ ਭੁੱਲਿਆ ਤੇ ਨਹੀਂ, ਪਰ ਮੇਲ ਮਿਲਾਪ ਨਹੀਂ ਕਦੀ ਹੋਇਆ। ਫਿਰ ਤਖਤ ਸਾਹਿਬ ਦੀ ਜਦੋਂ ਸੇਵਾ ਬਖਸ਼ਿਸ਼ ਹੋਈ ਨਾ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ, ਫਿਰ ਬਾਬਾ ਜੀ ਦਾ ਚੇਤਾ ਆਇਆ। ਤੇ ਤਖਤ ਸਾਹਿਬ ਤੇ ਜਦੋਂ ਅਰਦਾਸ ਹੋ ਗਈ, ਸੇਵਾ ਬਖਸ਼ਿਸ਼ ਹੋ ਗਈ, ਤੇ ਮੈਂ ਪਟਿਆਲੇ ਜਾਣਾ, ਮਨ ਚ ਆਇਆ ਭਈ ਬਾਬਾ ਜੀ ਕੋਲ ਹੋ ਕੇ ਜਾਣਾ। ਤੇ ਜਦੋਂ ਇੱਥੇ ਆਏ, ਨਾਲ ਸੰਗਤ ਸੀਗੀ, ਮੇਰੇ ਨਾਲ ਕੁਝ ਵਿਦਵਾਨ ਵੀ ਸੀਗੇ, ਯੂਨੀਵਰਸਿਟੀ ਦੇ ਪ੍ਰੋਫੈਸਰ। ਮੈਨੂੰ ਲੰਗਰ ਉੱਥੋਂ ਨਹੀਂ ਸੀ ਛਕ ਕੇ ਤੁਰੇ ਤੇ ਕਹਿੰਦੇ, ਲੰਗਰ ਕਿੱਥੇ ਛਕਣਾ? ਮੈਂ ਕਿਹਾ, ਅੱਜ ਤੁਹਾਨੂੰ ਇੱਕ ਖਾਸ ਜਗ੍ਹਾ ਤੇ ਮੈਂ ਲੈ ਕੇ ਜਾਣਾ, ਉੱਥੇ ਉਹਨਾਂ ਕੋਲ ਜਾ ਕੇ ਲੰਗਰ ਛਕਾਉਣਾ ਹੈ ਤੁਹਾਨੂੰ। ਕਹਿੰਦੇ, ਕੌਣ? ਮੈਂ ਕਿਹਾ, ਇਹ ਨਹੀਂ ਮੈਂ ਦੱਸਣਾ, ਉੱਥੇ ਜਾ ਕੇ, ਪਰ ਤੁਹਾਨੂੰ ਉੱਥੇ ਲੰਗਰ ਜਿਹੜਾ ਹੈ ਨਾ, ਉਹ ਵਿਸ਼ੇਸ਼ ਮਿਲੇਗਾ। ਤੇ ਜਦੋਂ ਇੱਥੇ ਆਏ ਨਾ, ਤੇ ਹੁਣ ਵਿਦਵਾਨ ਯੂਨੀਵਰਸਿਟੀਆਂ ਦੇ, ਤੇ ਬਾਬਾ ਜੀ ਨੇ ਨਾ ਉਹ ਸਣੇ ਛਿਲਕਾਂ ਦੇ ਤਰੀ ਵਾਲੇ ਆਲੂ ਬਣਾਏ ਹੋਏ, ਤੇ ਉਹ ਪਾਏ ਇਦਾਂ ਥਾਲੀਆਂ 'ਚ, ਤੇ ਮੈਨੂੰ ਹੱਸ ਕੇ ਕਹਿੰਦੇ, ਆਹੀ ਖਾਸ ਲੰਗਰ ਛਕਾਉਣ ਆਏ ਸੀ ਤੁਸੀਂ ਇੱਥੇ? ਕਹਿੰਦੇ, ਖਾਸ ਪ੍ਰਸ਼ਾਦਾ ਛਕਾਉਣਾ। ਤੇ ਪਿੱਛੇ ਪਿੱਛੇ ਉਹ ਪਾ ਰਹੇ ਸੀ ਥਾਲੀਆਂ, ਤੇ ਪਿੱਛੇ ਪਿੱਛੇ ਬਾਬਾ ਜੀ ਉਹ ਬਾਲਟੀ ਘਿਓ ਦੀ ਭਰ ਕੇ ਉਹ ਨਾਲ ਤੇ ਉਹ ਕੜਛੀ ਨਾਲ ਪਾਈ ਜਾਣ। ਤੇ ਫਿਰ ਜਦੋਂ ਸਾਰੇ ਜਣੇ ਲੰਗਰ ਛਕੇ, ਕਹਿੰਦੇ, ਸਿੰਘ ਸਾਹਿਬ, ਸੱਚੀ ਮੁੱਚੀ ਤੁਹਾਨੂੰ ਸੱਚ ਦੱਸਦੇ ਹਾਂ ਭਈ ਸਾਰੀ ਜ਼ਿੰਦਗੀ 3600 ਸਵਾਦਲੇ ਭੋਜਨ ਛਕੇ, ਪਰ ਜਿਹੜਾ ਆਹ ਅੱਜ ਆਨੰਦ ਆਇਆ ਨਾ, ਇਹ ਨਹੀਂ ਜ਼ਿੰਦਗੀ 'ਚ ਕਦੀ ਆਇਆ ਤੇ ਨਾ ਹੀ ਇਹ ਭੁੱਲਣਾ ਹੈ। ਤੇ ਉਸ ਵੇਲੇ ਮੈਨੂੰ ਮਨ 'ਚ ਆਇਆ ਭਈ ਨਹੀਂ, ਇਹ ਗੁਰਮੁਖ ਰੂਹਾਂ, ਇਹਨਾਂ ਦੀ ਖੇਡ ਕੋਈ ਹੋਰ ਹੁੰਦੀ ਹੈ। ਸੁਨ ਮੀਤਾ ਨਾਨਕ ਬਿਨਵੰਤਾ ਸਾਧ ਜਨਾਂ ਕੀ, ਇਹ ਅਚਰਜ ਕਥਾ ਹੁੰਦੀ ਹੈ। ਇਹਨਾਂ ਦੀ ਕੋਈ ਦਲੀਲ ਨਹੀਂ ਹੁੰਦੀ, ਕੋਈ ਇਹਨਾਂ ਦੀ ਵਿਆਖਿਆ ਨਹੀਂ ਹੁੰਦੀ, ਬਸ ਇਹ ਹੁੰਦੀ ਹੈ ਤੇ ਹੁੰਦੀ ਹੈ। ਜਿਹਨੂੰ ਇਹਦਾ ਅਹਿਸਾਸ ਹੋ ਜਾਏ, ਜਿਹਨੂੰ ਇਹ ਸੰਗਤ ਮੰਨਣੀ ਆ ਜਾਏ। ਅੱਜ ਉਹਨਾਂ ਦੀ ਯਾਦ 'ਚ ਜੁੜ ਬੈਠੇ ਹਾਂ। ਗੁਰੂ ਦੇ ਚਰਨਾਂ 'ਚ ਝੋਲੀ ਅੱਡੀ ਹੈ, ਦਾਤਾ, ਜੇ ਉਹਨਾਂ ਦੀ ਯਾਦ ਵਿੱਚ ਇੱਥੇ ਆਪਣੇ ਕੋਲ ਮਿਲ ਬੈਠਣ ਦਾ ਇਹ ਕੁਝ ਪਲਾਂ ਦਾ ਸੁਭਾਗ ਬਖਸ਼ਿਆ ਹੈ, ਫਿਰ ਇਹ ਕੁਝ ਪਲਾਂ ਦਾ ਸਤਸੰਗ ਨਾ ਰਹਿ ਜਾਏ। ਇੱਥੋਂ ਸਾਨੂੰ ਉਹਨਾਂ ਗੁਰਮੁਖ ਰੂਹਾਂ ਦੀ ਯਾਦ ਵਿੱਚ ਜਿਹੜੀ ਸਾਨੂੰ ਪਰਮਾਤਮਾ ਨੇ ਉਹ ਮੱਤ ਦਿੱਤੀ ਹੈ, ਚੇਤਾ ਸ਼ਕਤੀ ਦਿੱਤੀ ਹੈ, ਉਹਨਾਂ ਵਾਂਗ ਉਹ ਗੁਰੂ ਚੇਤੇ ਆ ਜਾਏ। ਜਾ ਕੀ ਧੀਰਕ ਇਸ ਮਨੈ ਸੁਧਾਰੇ, ਜਿਨ੍ਹਾਂ ਦੀ ਦਿੱਤੀ ਹੋਈ ਪਿਆਰ ਭਰੀ ਧੀਰਜ ਧਰਵਾਸ, ਦਿੱਤਾ ਹੋਇਆ ਪਿਆਰ, ਦਿੱਤੀਆਂ ਹੋਈਆਂ ਅਸੀਸਾਂ, ਮੁਖ ਤੋਂ ਉਚਾਰਨ ਕੀਤੇ ਹੋਏ ਬੋਲ। ਮਹਾਰਾਜ ਕਹਿੰਦੇ, ਜਾ ਕੀ ਧੀਰਕ ਇਸ ਮਨੈ ਸੁਧਾਰੇ। ਉਹ ਜਿਹੜਾ ਭਟਕਦਾ ਮਨ ਹੈ ਨਾ, ਉਹਨੂੰ ਬਾਣੀ ਦਾ ਆਧਾਰ ਮਿਲ ਜਾਂਦਾ ਹੈ, ਬਾਣੀ ਦਾ ਸਹਾਰਾ ਮਿਲ ਜਾਂਦਾ ਹੈ। ਜੇ ਉਹਨਾਂ ਬੋਲਾਂ ਦੇ ਨਾਲ ਕੋਈ ਅੰਦਰ ਦੇ ਪਿਆਰ ਦਾ ਰਿਸ਼ਤਾ ਬਣ ਜਾਏ। ਜਾ ਕੀ ਧੀਰਕ ਇਸ ਮਨੈ ਸੁਧਾਰੇ, ਜਾ ਕੈ ਸਿਮਰਨ ਮੁਖ ਉਜਲਾਰੇ। ਜਿਨ੍ਹਾਂ ਦੇ ਨਾਲ ਮਿਲ ਬੈਠ ਕੇ ਕੀਤੇ ਹੋਏ ਸਿਮਰਨ ਨਾਲ ਮੁਖ ਉਜਲਾ ਹੋ ਜਾਂਦਾ ਹੈ। ਪਾਤਸ਼ਾਹ ਕਹਿੰਦੇ, ਮੈਂ ਇਹੋ ਜਿਹੇ ਗੁਰਮੁਖਾਂ ਤੋਂ ਸਦਾ ਸਦਕੇ ਜਾਨਾ, ਬਲਿਹਾਰ ਜਾਨਾ। ਆਪਾਂ ਵੀ ਗੁਰੂ ਨੂੰ ਆਖੀਏ, ਦਾਤਾ, ਐਸੀ ਸੁਮੱਤ ਸਾਨੂੰ ਦੇ ਦਿਓ, ਹਮੇਸ਼ਾ ਲੱਭੀਏ ਵੀ ਇਹਨਾਂ ਗੁਰਮੁਖ ਰੂਹਾਂ ਨੂੰ ਤੇ ਉਹਨਾਂ ਦੀ ਹੀ ਯਾਦ ਵਿੱਚ ਅਸੀਂ ਤੁਹਾਡੇ ਨਾਲ ਜੁੜ ਸਕੀਏ। ਉਹਨਾਂ ਦੀ ਸੰਗਤ ਵਿੱਚੋਂ ਤੁਹਾਡਾ ਚੇਤਾ, ਤੁਹਾਡਾ ਸ਼ੁਕਰਾਨਾ ਆਵੇ। ਇਹਨਾਂ ਪੰਕਤੀਆਂ ਨੂੰ ਗਾਇਨ ਕਰ।
ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ, ਸ਼ਰਨ ਨਾਨਕ ਤਿਨ ਸਦ ਬਲਿਹਾਰੇ। ਸ਼ਰਨ ਨਾਨਕ ਤਿਨ ਸਦ ਬਲਿਹਾਰੇ। ਓਏ ਸਾਜਨ, ਓਏ ਮੀਤ ਪਿਆਰੇ, ਓਏ ਸਾਜਨ, ਓਏ ਮੀਤ ਪਿਆਰੇ, ਜੋ ਹਮਕੋ ਹਰ ਨਾਮ ਚਿਤਾਰੇ, ਜੋ ਹਮਕੋ ਹਰ ਨਾਮ ਚਿਤਾਰੇ। ਓਏ ਸਾਜਨ, ਓਏ ਮੀਤ ਪਿਆਰੇ, ਓਏ ਸਾਜਨ, ਓਏ ਮੀਤ ਪਿਆਰੇ, ਓਏ ਸਾਜਨ, ਓਏ ਸਾਜਨ, ਓਏ ਸਾਜਨ, ਓਏ ਮੀਤ ਪਿਆਰੇ।
ਇੰਨੀ ਸੇਵਾ ਪ੍ਰਵਾਨ ਕਰਨੀ। ਸਰੀਰ ਇਜਾਜ਼ਤ ਨਹੀਂ ਸੀ ਦਿੰਦਾ, ਪਰ ਤੁਸੀਂ ਅਸੀਸ ਦਿੱਤੀ, ਗੁਰੂ ਨੇ ਬਖਸ਼ਿਸ਼ ਕੀਤੀ, ਹਾਜ਼ਰੀ ਲਵਾ ਲਈ। ਜੋ ਵੀ ਤੁੱਛ ਬੁੱਧੀ ਅਨੁਸਾਰ ਸੇਵਾ ਹੋ ਸਕੀ, ਉਹ ਪ੍ਰਵਾਨ ਕਰਨਾ। ਅਰਦਾਸ ਹੈ ਸੱਚੇ ਪਾਤਸ਼ਾਹ ਦੇ ਚਰਨਾਂ 'ਚ, ਤੁਹਾਡੇ ਸਾਰਿਆਂ ਦੇ ਪਰਿਵਾਰਾਂ ਵਿੱਚ ਗੁਰੂ ਦਾ, ਗੁਰੂ ਦੀ ਬਾਣੀ ਦਾ ਤੇ ਗੁਰੂ ਬਾਣੀ ਰਾਹੀਂ ਵਾਹਿਗੁਰੂ ਦੀ ਯਾਦ ਦਾ ਪਹਿਰਾ ਹੋਵੇ। ਗੁਰੂ ਪਿਆਰ ਵਿੱਚ ਪਰਿਵਾਰਾਂ ਵਿੱਚ ਸੁਖ ਸ਼ਾਂਤੀ, ਮਹਾਰਾਜ ਦੀਆਂ ਮਿਹਰਾਂ ਦਾ ਮੀਂਹ ਵਰੇ। ਦਾਸਰਿਆਂ ਨੂੰ ਵੀ ਆਪਣੀਆਂ ਅਸੀਸਾਂ ਦੇ ਕੇ ਵਿਦਾ ਕਰੋ। ਰਹਿੰਦੇ ਸਵਾਸ ਆਪ ਸਤਸੰਗੀਆਂ ਦੀ ਚਰਨ ਧੂੜ ਅਤੇ ਗੁਰਮੁਖਾਂ ਦੀ ਸੰਗਤ ਵਿੱਚ ਗੁਜ਼ਰ ਸਕਣ, ਸਫਲੇ ਹੋ ਸਕਣ। ਭੁੱਲਾਂ ਚੁੱਕਾਂ ਦੀ ਖਿਮਾ ਗੁਰਮੁਖ ਪਿਆਰਿਆਂ ਦੇ ਪਿਆਰ ਵਿੱਚ। ਹੁਣ ਤੇ ਮਹਾਰਾਜ ਨੇ ਰਿਸ਼ਤੇਦਾਰੀ ਬਣਾਤੀ ਸੰਸਾਰਕ ਤੌਰ ਤੇ, ਪਿਆਰ ਤੇ ਗੁਰਸਿੱਖੀ ਵਾਲਾ ਪਹਿਲਾਂ ਹੀ ਬਣਾਇਆ ਸੀਗਾ, ਫਿਰ ਦੁਨਿਆਵੀ ਰਿਸ਼ਤਿਆਂ 'ਚ ਵੀ ਮਹਾਰਾਜ ਨੇ ਬੰਨ੍ਹਤਾ। ਇਹ ਬਾਬਾ ਜੀ ਦੇ ਆਪਣੇ ਮਨ ਦੇ ਫੁਰਨੇ ਸੀਗੇ, ਕਿਵੇਂ ਹੋਇਆ, ਸ਼ੁਕਰ ਹੈ। ਤੋ ਭੁੱਲਾਂ ਚੁੱਕਾਂ ਦੀ ਖਿਮਾ। ਧੰਨਵਾਦ ਸਾਰਿਆਂ ਦਾ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਸਾਹਿਬ, ਤੁਸਾਂ ਜ਼ਿੰਦਗੀ ਦਾ ਨਿਚੋੜ ਕੱਢ ਦਿੱਤਾ ਕਿ ਅਸੀਂ ਨਾਮ ਤੋਂ।